ਅਸੀਂ ਧਰਨਾ ਤਾਂ ਹੀ ਚੱਕਾਂਗੇ ਜੇ ਸਾਡੇ ਸਾਹਮਣੇ ਤਿੰਨੇ ਉਹ ਅੰਦਰ ਹੋਣਗੇ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਦੇ।
ਮੇਰੇ ਪਾਪਾ ਦਾ ਮਰਡਰ ਕਰ ਦਿੱਤਾ ਗਿਆ, ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰ ਰਹੇ।
ਮੇਰੇ ਫਾਦਰ ਸਾਹਿਬ ਨੇ ਦੱਸਿਆ ਜੀ ਵੀ ਉਹਨਾਂ ਨੇ ਮੈਨੂੰ ਕੁਝ ਖਵਾ ਪਿਆ ਦਿੱਤਾ, ਜ਼ਹਿਰੀਲੀ ਚੀਜ਼ ਖਵਾਤੀ ਹੈ, ਤੂੰ ਛੇਤੀ ਆ ਮੈਨੂੰ ਬਚਾ ਲਾ ਕਹਿੰਦਾ ਆ ਕੇ।
ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ ਹਾਲੇ ਤੱਕ ਜੀ। ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, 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 ਪੁਲਿਸ ਮੁਰਦਾਬਾਦ, ਮੁਕਤਸਰ ਪੁਲਿਸ ਮੁਰਦਾਬਾਦ, ਮੁਕਤਸਰ ਪੁਲਿਸ ਮੁਰਦਾਬਾਦ, ਮੁਕਤਸਰ ਪੁਲਿਸ ਮੁਰਦਾਬਾਦ, ਡੀਐਸਪੀ ਮੁਰਦਾਬਾਦ, ਐਸਐਚਓ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਕਰਨ ਕੁਮਾਰ ਹੈ ਜੀ।
ਕੀ ਕਾਰਨ ਅੱਜ ਤੁਸੀਂ ਰੋਡ ਜਾਮ ਕੀਤਾ?
ਮੇਰੇ ਫਾਦਰ ਸਾਹਿਬ ਨੇ ਮੇਰੇ ਫਾਦਰ ਸਾਹਿਬ ਨੇ ਹੀ ਐਕਸਪਾਇਰ ਹੋ ਗਏ ਜੀ। ਉਹਨਾਂ ਨੇ ਮੇਰੇ ਅ, ਆਪਣੇ ਬਾਬੂ ਰਾਮ ਸੀਗਾ ਜੀ ਉਹਨਾਂ ਦਾ ਨਾਮ ਹੈ ਜੀ।
ਕੀ ਕਾਰਨ?
ਉਨ- ਤਿੰਨ ਬੰਦਿਆਂ ਨੇ ਕਤਲ ਕਰਤਾ ਮੇਰੇ ਫਾਦਰ ਸਾਹਿਬ ਦਾ ਜੀ। ਕਤਲ ਹੋਇਆ ਜੀ ਉਹਨਾਂ ਦਾ ਜੀ।
ਕਿਹੜੀ ਜਗ੍ਹਾ ਦੀ ਘਟਨਾ?
ਆਪਣੇ ਗਿਆਰਾਂ ਨੰਬਰ ਦੁਕਾਨ ਦੇ ਦਾਣਾ ਮੰਡੀ ਦੇ ਵਿੱਚ ਗਿਆਰਾਂ ਨੰਬਰ ਦੁਕਾਨ ਦੇ ਉੱਤੇ ਜੀ। ਉਹਨਾਂ ਨੇ ਦਵਾਈ ਖਵਾ, ਉਹਨਾਂ ਨੇ ਕੋਈ ਪੈਸਾ ਸੀ ਸਾਡਾ ਹਿਸਾਬ ਕਿਤਾਬ ਸੀ ਪੈਸਿਆਂ ਦਾ। ਮੇਰੇ ਪਾਪਾ ਨੂੰ ਉਹਨਾਂ ਨੂੰ ਫੋਨ ਕੀਤਾ, ਫੋਨ ਕਰਕੇ ਉਹਨਾਂ ਨੇ ਬੁਲਵਾ ਕੇ ਮੇਰੇ ਪਾਪਾ ਨੂੰ ਕਹਿੰਦਾ ਆਇਓ ਆਪਾਂ ਹਿਸਾਬ ਕਰ ਲੈਂਦੇ ਪੈਸਿਆਂ ਦਾ, ਥੋੜ੍ਹੇ ਪੈਸੇ ਦੇ ਦਿੰਦੇ ਆ ਜੀ। ਉਹਨਾਂ ਨੇ ਫਰਮ ਕੋ- ਫਰਮ ਕੋਲੇ ਸਰ ਪਹਿਲਾਂ ਸਰ ਇਸ ਕੰਡਾ ਲਾਇਆ ਸੀ ਮੇਰੇ ਫਾਦਰ ਸਾਹਿਬ ਨੇ, ਆਹ ਸੱਤ ਅੱਠ ਸਾਲ ਪਹਿਲਾਂ ਦੀ ਗੱਲ ਹੈ ਜੀ ਇਹ।
ਫਰਮ ਕੋਲੇ ਕੰਮ?
ਉਹ ਜਿੰਨੇ ਹੀ ਪੰਦਰਾਂ ਤੋਂ ਵੀਹ ਲੱਖ ਰੁਪਈਆ ਫਿਰ ਫਾਦਰ ਸਾਹਿਬ ਨੇ ਇਨਵੈਸਟ ਕੀਤੀ ਉਹਦੇ ਵਿੱਚ ਜੀ।
ਕੰਡਾ ਤੁਹਾਡਾ ਆਪਣਾ ਲੱਗਿਆ ਸੀ?
ਹਾਂਜੀ ਹਾਂਜੀ, ਸਾਂਝਾ ਕੰਡਾ ਸੀਗਾ ਜੀ ਇਹ। ਜੋ ਵੱਟਤ ਹੁੰਦੀ ਸੀ ਉਹ ਮਨੀਸ਼ ਦੂਮੜਾ, ਸੁਨੀਸ਼ ਦੂਮੜਾ ਤੇ ਅਨਿਕੇਤ ਉਹਨਾਂ ਬੇਟੇ ਕੋਲ ਜਾਂਦੀ ਸੀਗੀ। ਜਦੋਂ ਮੇਰੇ ਫਾਦਰ ਸਾਹਿਬ ਹਿਸਾਬ ਮੰਗਦੇ ਸੀ, ਟਾਲ ਮਟੋਲ ਕਰ ਦਿੰਦੇ ਸੀਗੇ। ਉਹਨਾਂ ਦਾ ਕੱਲ ਐਤਵਾਰ ਦੇ ਦਿਨ ਫੋਨ ਆਇਆ ਮੇਰੇ ਫਾਦਰ ਸਾਹਿਬ ਕੋਲੇ, ਕਹਿੰਦਾ ਵੀ ਆ ਜਾ, ਕਹਿੰਦਾ ਆਪਾਂ ਹਿਸਾਬ ਕਰ ਲੈਂਦੇ ਆ, ਤੇਰੇ ਪੈਸੇ ਦੇ ਦਿੰਦੇ ਆ ਜੀ ਉੱਥੇ ਬੁਲਾ ਕੇ।
ਹੁਣ ਕੀ ਹੋਇਆ?
ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਉੱਥੇ ਬੁਲਾ ਕੇ ਮੇਰੇ ਫਾਦਰ ਸਾਹਿਬ ਨੂੰ ਦਵਾਈ, ਜ਼ਹਿਰੀਲੀ ਦਵਾਈ ਪਿਲਾ ਕੇ ਕਤਲ ਕਰਤਾ ਜੀ ਉਹਨਾਂ ਦਾ। ਜਦੋਂ ਸ- ਮੇਰੇ ਫਾਦਰ ਸਾਹਿਬ ਦਾ ਫੋਨ ਆਇਆ ਮੇਰੇ ਬ੍ਰਦਰ ਨੂੰ, ਛੋਟੇ ਨੂੰ, ਵੀ ਇਹ ਸਾਢੇ ਕੁ ਪੰਜ, ਸਾਢੇ ਕੁ ਪੰਜ ਦੀ ਹੈ ਜੀ।
ਕਿੰਨੇ ਵਜੇ ਦੀ ਘਟਨਾ ਹੈ? ਤੁਹਾਨੂੰ ਕਦੋਂ ਪਤਾ ਲੱਗਿਆ?
ਸਾਢੇ ਪੰਜ।
ਸਾਢੇ ਕੁ ਪੰਜ ਪਤਾ ਲੱਗਿਆ ਜੀ ਸਾਨੂੰ ਤਾਂ।
ਫੋਨ ਕੀਤਾ ਸਪੈਸ਼ਲ।
ਕਿਹਨਾਂ ਨੇ ਦੱਸਿਆ ਤੁਹਾਨੂੰ?
ਮੇਰੇ ਫਾਦਰ ਸਾਹਿਬ ਨੇ ਦੱਸਿਆ ਜੀ ਵੀ ਉਹਨਾਂ ਨੇ ਮੈਨੂੰ ਕੁਝ ਖਵਾ ਪਿਆ ਦਿੱਤਾ, ਜ਼ਹਿਰੀਲੀ ਚੀਜ਼ ਖਵਾਤੀ ਹੈ, ਤੂੰ ਛੇਤੀ ਆ ਮੈਨੂੰ ਬਚਾ ਲਾ ਕਹਿੰਦਾ ਆ ਕੇ। ਜਦੋਂ ਇਹ ਮੇਰਾ ਬ੍ਰਦਰ ਗਿਆ ਉੱਥੇ, ਮੇਰੇ ਫਾਦਰ ਸਾਹਿਬ ਉੱਥੇ ਗੱਦੀ ਤੇ ਪਏ ਤੜਫੀ ਜਾਂਦੇ ਸੀ ਪਏ ਜੀ ਉੱਥੇ। ਉਹਨਾਂ ਨੂੰ ਚੱਕ ਕੇ ਉਹ ਜਿਹੜੇ ਬੰਦੇ ਤਿੰਨ ਸੌ ਉਹ ਭੱਜ ਗਏ ਜੀ ਪਿੱਛੇ ਰਸਤੇ ਤੋਂ।
ਕਿੰਨੇ ਸਮੇਂ ਤੋਂ ਧਰਨਾ ਲੱਗਿਆ ਤੁਹਾਡਾ?
ਇਹ ਅਸੀਂ ਕੱਲ ਅਸੀਂ ਦੋ ਵਜੇ ਦਾ ਪਹਿਲਾਂ ਸਿਟੀ ਦੇ ਵਿੱਚ ਫਿਰਦੇ ਰਹੇ, ਦੁਪਹਿਰੇ ਅਸੀਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਐਸ- ਤੇ ਜਸਕਰਨ ਸਿੰਘ ਐਂਡ ਆਪਣੇ ਐਸਐਚਓ ਜਸਕਰਨਦੀਪ ਸਿੰਘ ਤੇ ਪ੍ਰਵੀਨ ਸਿੰਘ ਡੀਐਸਪੀ ਸਾਹਿਬ ਆਏ ਨੇ। ਉਹ ਸਾਨੂੰ ਜਦੋਂ ਅਸੀਂ ਸਵੇਰੇ ਬਿਆਨ ਲਿਖਤੇ, ਦੁਪਹਿਰੇ ਅਸੀਂ ਉਹਨਾਂ ਨੂੰ ਦੇ ਤੇ ਉਹ ਦੁਬਾਰੇ ਫੇਰ ਕਹਿੰਦੇ ਨਵੇਂ ਬਿਆਨ ਲਿਖਾ ਲਓ ਸਾਡੇ ਕੋਲੋਂ।
ਬਿਆਨ ਬਦਲਣ ਦੀ
ਬਿਆਨ ਬਦਲਦੇ, ਕਦੇ ਕਹਿੰਦੇ ਅਸੀਂ ਤਿੰਨ ਸੌ ਦੋ ਦੀ ਧਾਰਾ ਲਵਾਈ ਹੈ। ਅਸੀਂ ਕਹੇ ਤਿੰਨ ਸੌ ਦੋ ਦੀ ਧਾਰਾ ਲਾਓ, ਕਤਲ ਕੀਤਾ ਗਿਆ ਇਹ। ਇਹ ਕਹਿੰਦੇ ਤਿੰਨ ਸੌ ਛੇ ਤੇ ਕਨਵਰਟ ਕਰ ਦਿੰਦੇ ਅਸੀਂ, ਤਿੰਨ ਸੌ ਛੇ ਲਾ ਦਿੰਦੇ ਆ ਜੀ। ਉਹ ਵੀ ਉੱਨੀ ਸਜ਼ਾ ਕਹਿੰਦਾ, ਉਹ ਵੀ ਉੱਨੀ ਸਜ਼ਾ। ਮੈਂ ਕਿਹਾ ਤਿੰਨ ਸੌ ਦੋ ਲਾ ਦਿਓ ਫਿਰ ਤੁਸੀਂ। ਕਹਿੰਦਾ ਚੱਲ ਠੀਕ ਆ, ਅਸੀਂ ਤਿੰਨ ਸੌ ਦੋ ਲਾ ਦਾਂਗੇ ਅਸੀਂ।
ਤੁਹਾਨੂੰ ਸਵੇਰੇ ਐਫ I R copy ਮਿਲ ਜੂਗੀ। ਸਾਨੂੰ ਸਵੇਰੇ ਐਫ I R copy ਤਿੰਨ ਸੌ ਚਾਰ 'ਚ ਮਿਲੀ ਹੈ ਜੀ। ਉਹ ਹੁਣ ਅਸੀਂ ਕਿਹਾ ਤਿੰਨ ਸੌ ਦੋ ਦੀ ਕਾਪੀ ਸੀਗੇ, ਦੋ ਸੌ ਦੋ ਦੀ। ਐਸਆਈ ਬਲਦੇਵ ਸਿੰਘ ਕਹਿੰਦਾ ਮੈਂ ਲਿਆਉਣਾ ਤਿੰਨ ਸੌ ਦੋ ਦੀ ਕਾਪੀ। ਉਹ ਵਾਪਸ ਕਹਿੰਦਾ ਮੈਂ ਘਰੇ ਜਾਣਾ ਮਾਮਲਾ ਨਹਾ ਕੇ, ਉਹ ਵਾਪਸ ਨਹੀਂ ਆਇਆ ਉਦੋਂ ਨਾ ਸਾਡਾ ਫੋਨ ਚੱਕਿਆ ਉਹ ਬਲਦੇਵ ਸਿੰਘ। ਆਪ ਦੀ ਇਹ ਮੰਗ ਹੈ ਤਿੰਨ ਸੌ ਦੋ ਦਾ ਪਰਚਾ ਕੱਟਿਆ ਜਾਵੇ ਉਹਨਾਂ ਤੇ, ਦੋਸ਼ੀਆਂ ਗ੍ਰਿਫਤਾਰ ਹੋਣ, ਉਹ ਸਜ਼ਾ ਹੋਵੇ ਉਹਨਾਂ ਤੇ, ਫੇਰ ਧਰਨਾ ਚੱਕਿਆ ਜਾਊਗਾ, ਨਹੀਂ ਤਾਂ ਧਰਨਾ ਨਹੀਂ ਚੱਕਿਆ ਜਾਣਾ। ਉਹ ਕਹਿੰਦੇ ਆ ਜੀ ਵੀ ਤੁਸੀਂ ਬੋਡੀ ਦਾ ਸ- ਉਹ ਕਰਾ ਕੇ ਸੰਸਕਾਰ ਕਰਾ ਦਿਓ, ਅਸੀਂ ਬਾਅਦ ਚ ਕਾਰਵਾਈ ਕਰ ਲਾਂਗੇ। ਮੈਂ ਕਿਹਾ ਨਹੀਂ, ਪਹਿਲਾਂ ਗ੍ਰਿਫਤਾਰੀਆਂ ਕਰੋ ਤੇ ਫੇਰ ਅਸੀਂ ਸੰਸਕਾਰ ਕਰਾਂਗੇ ਅਸੀਂ, ਨਹੀਂ ਤਾਂ ਅਣਮਿੱਥਾ ਚੱਲੇ ਹੀ ਜਾਊਗਾ ਧਰਨਾ ਹੀ ਇਹ, ਜਦ ਤੱਕ ਬੰਦੇ ਗ੍ਰਿਫਤਾਰੀਆਂ ਨਹੀਂ ਹੁੰਦੀਆਂ। ਕਦੇ ਕਹਿੰਦੇ ਅਸੀਂ ਹਰਿਆਣੇ 'ਚ ਟਰੇਸ ਕਰੀ ਜਾਂਦੇ ਆ ਜੀ, ਕਦੇ ਕਹਿੰਦੇ ਅਸੀਂ ਇੱਥੇ ਆਪਣੇ ਮਲੋਟ ਦੀ ਮਿਲੀ ਜਾਂਦੀ ਸਾਨੂੰ। ਜੇ ਮਿਲੀ ਜਾਂਦੀ ਤਾਂ ਫੜ ਕੇ ਕਿਉਂ ਨਹੀਂ ਲਾਉਂਦੇ ਪਏ? ਪੁਲਿਸ ਪ੍ਰਸ਼ਾਸਨ ਵਿੱਚ ਰਲੀ ਪਈ ਹੈ ਜੀ, ਇੱਕ ਨੰਬਰ ਉਹਨਾਂ ਦੇ ਵਿੱਚ ਰਲੀ ਪਈ ਹੈ ਜੀ ਵੈਸੇ।
ਮੇਰਾ ਨਾਮ ਕਾਜਲ ਆ। ਮੇਰੇ ਪਾਪਾ ਦਾ ਮਰਡਰ ਕਰ ਦਿੱਤਾ ਗਿਆ, ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰ ਰਹੇ। ਹਲੇ ਆਏ ਦੋ ਚਾਰ ਪੁਲਿਸ ਵਾਲੇ ਅਕ ਸਾਨੂੰ ਆਂਦੇ ਧਰਨਾ ਚੱਕ ਲਓ। ਬਲਦੇਵ ਸਿੰਘ ਡੀਐਸਪੀ, ਐਸਐਚਓ ਸਾਰੇ ਉਹਨਾਂ ਦੇ ਨਾਲ ਰਲੇ ਹੋਏ ਆ। ਉਹਨਾਂ ਨੇ ਰਿਸ਼ਵਤ ਖੋਰ ਆ ਸਾਡੇ ਸਾਰੇ ਹੀ। ਕੋਈ ਪਾਪਾ ਦੀ ਇਨਵੈਸਟੀਗੇਸ਼ਨ, ਕੋਈ ਕਾਰਵਾਈ ਨਹੀਂ ਕਰ ਰਹੇ।
ਕੀ ਘਟਨਾ ਕੀ ਹੋਈ ਹੈ, ਕੀ ਕਾਰਨ?
ਮੇਰੇ ਪਾਪਾ ਨੂੰ ਉਹਨਾਂ ਨੇ ਗੋਲੀਆਂ ਖਵਾ ਦਿੱਤੀਆਂ ਗਈਆਂ ਧੱਕੇ ਨਾਲ। ਹਾਲਾਂ ਮੇਰੇ ਪਾਪਾ ਨੂੰ ਫੋਨ ਕਰਕੇ ਬੁਲਾਇਆ ਗਿਆ ਵੀ ਤੂੰ ਦੁਕਾਨ ਤੇ ਆ। ਮੇਰੇ ਪਾਪਾ ਗਿਆਰਾਂ ਨੰਬਰ ਦੁਕਾਨ ਤੇ ਗਏ, ਫਿਰ ਧੱਕੇ ਨਾਲ ਉਹਨਾਂ ਦੇ ਮੂੰਹ 'ਚ ਗੋਲੀਆਂ ਪਾ ਦਿੱਤੀਆਂ ਗਈਆਂ ਪਾਣੀ 'ਚ ਮਿਲਾ ਕੇ। ਫਿਰ ਉਸ ਤੋਂ ਬਾਅਦ ਜਿਹੜੇ ਮੇਰੇ ਪਾਪਾ ਦੀ ਜੇਬ 'ਚ ਪੰਜਾਹ ਸੱਠ ਹਜ਼ਾਰ ਰੁਪਏ ਸੀ, ਉਹ ਵੀ ਕੱਢ ਕੇ ਲੈ ਗਏ।
ਵਿਸ਼ਾਲ ਕੁਮਾਰ।
ਕੀ ਕਾਰਨ ਹੈ ਤੁਸੀਂ ਧਰਨਾ ਲਗਾਇਆ, ਕੀ ਮਸਲਾ?
ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ ਹਾਲੇ ਤੱਕ ਜੀ। ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ ਜੀ, ਕਤਲ ਹੋ ਗਿਆ ਮੇਰੇ ਫਾਦਰ ਸਾਹਿਬ ਦਾ ਜੀ। ਬੰਦਿਆਂ ਨੇ ਜ਼ਹਿਰੀਲੀ ਚੀਜ਼ ਪਿਆ ਕੇ ਉਹਨੂੰ ਗੋਲੀਆਂ ਖਵਾ ਕੇ, ਤੇ ਹਾਲੇ ਤੱਕ ਕੋਈ ਇਨਸਾਫ ਨਹੀਂ ਹੋਇਆ ਸਾਡੇ ਨਾਲ ਹੀ। ਵਾਰ-ਵਾਰ ਪੁਲਿਸ ਪ੍ਰਸ਼ਾਸਨ ਆਉਂਦੀ ਆ, ਵਾਰ-ਵਾਰ ਆਉਂਦੇ ਆ, ਬਿਆਨ ਅੱਡ ਅੱਡ ਬੰਦਾ ਬ- ਬਿਆਨ ਲੈਂਦਾ ਸਾਡਾ ਅੱਡ ਅੱਡ ਬੰਦਾ। ਡੀਐਸਪੀ ਡੀਐਸਪੀ ਆਪ ਆਇਆ, ਸਿਵਲ ਵਰਦੀ 'ਚ ਆਇਆ ਰਾਤ ਨੂੰ, ਮੈਨੂੰ ਕਹਿੰਦਾ ਤਿੰਨ ਸੌ ਦੋ ਨੂੰ ਕੱਟ ਕੇ ਤਿੰਨ ਸੌ ਛੇ ਲਵਾ ਲਾ। ਕਿਹੜੀ ਗੱਲੋਂ ਲਵਾ ਲਈਆਂ ਸੀ ਤਿੰਨ ਸੌ ਦੋ ਨੂੰ ਕੱਟ ਕੇ? ਫਿਰ ਸਾਨੂੰ ਵਿਸ਼ਵਾਸ ਦਿਵਾਇਆ ਰਾਤ ਨੂੰ ਇਹਨਾਂ ਨੇ ਵੀ ਤਿੰਨ ਸੌ ਦੋ ਲਾਤੀ ਆ, ਪਰਚਾ ਕੱਟਤਾ ਹੈ, ਸਵੇਰੇ ਤੁਹਾਨੂੰ ਐਫ ਆਰ ਦੀ ਕਾਪੀ ਮਿਲ ਜੂਗੀ। ਅਸੀਂ ਸਵੇਰੇ ਐਫ ਆਰ ਦੀ ਕਾਪੀ ਉੱਥੇ ਲੈਣ ਗਏ ਆ, ਦੋ ਘੰਟੇ ਅਸੀਂ ਉੱਥੇ ਖੱਜਲ ਖਵਾਰ ਹੋਈ ਗਏ ਆ। ਜਦੋਂ ਉੱਥੇ ਅਸੀਂ ਰੋਲਾ ਪਾਇਆ, ਫਿਰ ਸਾਨੂੰ ਐਫ ਆਰ ਦੀ ਕਾਪੀ ਫੜਾਈ ਆ ਤੇ ਤਿੰਨ ਸੌ ਚਾਰ ਦੀ ਫੜਾਤੀ ਆ। ਉੱਤੋਂ ਸਾਨੂੰ ਕਹਿੰਦੇ ਤਿੰਨ ਸੌ ਚਾਰ ਤੇ ਤਿੰਨ ਸੌ ਦੋ ਬਰਾਬਰ ਹੁੰਦੀ ਆ। ਬਰਾਬਰ ਕਿੱਥੋਂ ਹੁੰਦੀ ਆ, ਤੁਸੀਂ ਦੱਸ ਦਿਓ ਜੀ।
ਲਾਅ ਲਾਅ ਥੋੜੀ ਬਰਾਬਰ।
ਹਾਂ, ਬਰਾਬਰ ਹੈਗੀ ਆ, ਫਿਰ ਤਿੰਨ ਸੌ ਦੋ ਹੀ ਲਾ ਦਿਓ, ਸਜ਼ਾ ਬਰਾਬਰ ਆ, ਫਿਰ ਤਿੰਨ ਸੌ ਦੋ ਲਾ ਦਿਓ।
ਪਹਿਲੇ ਕੱਲ ਤੁਹਾਨੂੰ ਤਿੰਨ ਸੌ ਦੋ ਦਾ ਭਰੋਸਾ ਦਵਾਇਆ ਸੀ?
ਸ਼ਾਮ ਨੂੰ ਸਾਨੂੰ ਤਿੰਨ ਸੌ ਦੋ ਦਾ ਭਰੋਸਾ ਦਵਾਇਆ ਸਵੇਰੇ।
ਤਿੰਨ ਸੌ ਦੋ ਦੀ ਰਿਪੋਰਟ ਆ ਰਹੀ ਹੈ।
ਹਾਂਜੀ।
ਤਿੰਨ ਸੌ ਦੋ ਦਾ ਲਾ ਲੱਗਿਆ ਹੈ।
ਬਾਅਦ ਦੇ ਵਿੱਚ ਪਤਾ
ਬਾਅਦ ਦੇ ਵਿੱਚ ਇਹਨਾਂ ਨੇ ਸਾਨੂੰ ਤਿੰਨ ਸੌ ਚਾਰ ਦੇ ਦਿੱਤਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਬਸ ਇਹੀ ਕਰਦੇ ਆ, ਬੰਦੇ ਅਰੈਸਟ ਕਰੋ, ਤਿੰਨ ਸੌ ਨਾਲ ਤਿੰਨ ਸੌ ਚਾਰ ਦੇ ਤਿੰਨ ਸੌ ਦੋ ਲਾ ਕੇ ਬੰਦਿਆਂ ਨੂੰ ਅੰਦਰ ਕਰੋ। ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਣਾ ਜਦ ਤੱਕ ਇਹ ਤਿੰਨ ਸੌ ਦੋ ਲੱਗਦੀ ਨਹੀਂ, ਗ੍ਰਿਫਤਾਰੀਆਂ ਨਹੀਂ ਹੁੰਦੀਆਂ ਉਹਨਾਂ ਦੀਆਂ।
ਬੰਦੇ ਭੱਜੇ ਫਿਰਦੇ ਵਧੀਆ।
ਮੇਰਾ ਨਾਮ ਚਾਹਤ ਆ ਜੀ।
ਕੀ ਲੱਗਦੇ ਸੀ ਤੁਹਾਡੇ ਬਾਬੂ?
ਮੇਰੇ ਤਾਇਆ ਜੀ ਲੱਗਦੇ, ਮੇਰੇ ਡੈਡੀ ਕਹਿੰਦੇ ਅਸੀਂ, ਤੇ ਉਹਨਾਂ ਜੁਆਇੰਟ ਫੈਮਿਲੀ ਹੈਗੀ ਹੈ ਸਾਡੀ, ਤੇ ਉਹਨਾਂ ਦਾ ਮਰਡਰ ਕੀਤਾ ਗਿਆ ਜੀ। ਉਹਨਾਂ ਨੂੰ ਪਹਿਲਾਂ ਤਾਂ ਹੱਟੀ ਤੇ ਬੁਲਾਇਆ ਗਿਆ, ਮੁੜ ਕੇ ਉਹਨਾਂ ਨੂੰ ਕੁਝ ਖਵਾਇਆ ਗਿਆ, ਉਹ ਤੋਂ ਬਾਅਦ ਸਾਰੇ ਸਬੂਤ ਮਿਟਾ ਕੇ ਜਿਹੜੇ ਵੀ ਇਕੱਠੇ ਹੋਏ ਸੀ, ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਉੱਤੋਂ ਸਾਨੂੰ ਕਹਿੰਦੀ ਆ ਧਰਨਾ ਚੱਕੋ। ਅਸੀਂ ਧਰਨਾ ਤਾਂ ਹੀ ਚੱਕਾਂਗੇ ਜੇ ਸਾਡੇ ਸਾਹਮਣੇ ਤਿੰਨੇ ਉਹ ਅੰਦਰ ਹੋਣਗੇ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਦੇ।
ਧਰਨਾ ਲੱਗਣ ਤੋਂ ਧਰਨਾ ਲੱਗਣ ਤੋਂ ਬਾਅਦ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਤੁਹਾਡੇ ਕੋਲ?
ਇਨਸਾਫ ਚਾਹੀਦਾ ਜੀ। ਹਾਂਜੀ, ਆਏ ਸੀ, ਤਿੰਨ ਘੰਟੇ ਬਾਅਦ ਆਏ ਸੀ। ਬਸ ਐਵੇਂ ਗੇੜਾ ਮਾਰ ਕੇ ਚਲੇ ਜਾਂਦੇ ਹੈਗੇ ਆ ਵਾਰ-ਵਾਰ, ਵਾਰੀ-ਵਾਰੀ ਬਿਆਨ ਲੈ ਕੇ ਚਲੇ ਜਾਂਦੇ ਆ।
ਕੀ ਕੋਈ ਭਰੋਸਾ ਨਹੀਂ ਦਵਾਇਆ ਤੁਹਾਨੂੰ? ਕੋਈ ਭਰੋਸਾ ਨਹੀਂ ਦਵਾਇਆ? ਕੀ ਮੰਗ ਕੀ ਕਰਦੇ ਜੀ?
ਸਾਡੀ ਮੰਗ ਇਹੀ ਆ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਤਿੰਨੇ ਅੰਦਰ ਚਾਹੀਦੇ ਆ, ਇਨਸਾਫ ਚਾਹੀਦਾ ਬਸ ਸਾਨੂੰ। ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਾਂਗੇ। ਸਾਡਾ। ਧਰ।